ਨੇ ਸਾਰਾ ਕੁਝ ਕਰਨਾ ਪਿਆ। ਐ ਪਿਆਰੇ ਖਾਲਸਾ ਜੀ, ਸਾਡਾ ਬਾਪ ਵੀ ਮਰ ਗਿਆ। ਸਾਡਾ ਬਾਪ ਸੀ ਅਕਾਲ ਤਖਤ ਦਾ ਜਥੇਦਾਰ, ਲੇਕਿਨ ਉਹਨਾਂ ਫੈਸਲਿਆਂ ਦੇ ਉੱਤੋਂ ਵੀ ਉਹ ਭੱਜ ਗਿਆ ਏ। ਇਹ ਸਾਡਾ ਅੱਜ ਪੰਜਾਬ ਦਾ ਬਹੁਤ ਵੱਡਾ ਦੁਖਾਂਤ ਹੈ, ਜਿੱਥੇ ਸਾਡੀਆਂ ਧਿਆਨ ਕੇ ਰੁਲੀਆਂ।
ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, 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 ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਕੀ ਨਾਂ ਜੀ ਤੁਹਾਡਾ?
ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਮਸਿਆਣਾ, ਬੀਕੇਯੂ ਏਕਤਾ ਸਿੱਧੂਪੁਰ।
ਧਰਨਾ ਲਗਾਇਆ ਹੈਗਾ, ਮੇਨ ਕਾਰਨ ਕੀ ਹੈਗਾ?
ਮੈਂ ਬੇਨਤੀ ਕਰਦਾ
ਇਹਦੇ ਪਿੱਛੇ ਮੇਨ ਕਾਰਨ ਕਿਉਂਕਿ 13 ਫਰਵਰੀ ਤੋਂ ਲਗਾਤਾਰ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਖਨੌਰੀ ਔਰ ਸ਼ੰਭੂ ਬਾਰਡਰ ਤੇ, ਔਰ ਫਿਰ ਵੀ ਕਿਸਾਨ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਔਰ 23ਵਾਂ ਦਿਨ ਅੱਜ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਦੇ ਵਿੱਚ ਪਹੁੰਚਿਆ ਹੋਇਆ ਔਰ ਉਹਨਾਂ ਦੀ ਜਾਨ ਨੂੰ ਖਤਰਾ ਹੈ। ਔਰ ਸਾਰੇ ਫੋਰਮਾਂ ਨੇ ਇਹ ਮਹਿਸੂਸ ਕਰਦੇ ਹੋਏ ਕਿ ਸਾਡਾ ਜਿਹੜਾ ਲੀਡਰ ਹੈ ਆਪਣੀ ਜਾਨ ਤਲੀ ਤੇ ਧਰ ਕੇ ਬੈਠਾ ਹੈ ਔਰ ਅਸੀਂ ਸਰਕਾਰ ਤੇ ਕਿਸੇ ਨਾ ਕਿਸੇ ਸਾਡੀਆਂ ਹੱਕੀ ਮੰਗਾਂ, ਕਿਉਂਕਿ ਨਵੀਆਂ ਮੰਗਾਂ ਨਹੀਂ, ਇਹ ਸਰਕਾਰ ਮੰਗਾਂ ਮੰਨ ਚੁੱਕੀ ਹੈ, ਮੰਨ ਕੇ ਲਾਗੂ ਨਹੀਂ ਕਰ ਰਹੀ। ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਲਈ ਅੱਜ ਅਸੀਂ ਪੂਰੇ ਪੰਜਾਬ ਵਿੱਚ ਇਹ ਜਿਹੜਾ ਰੇਲ ਰੋਕੋ ਅੰਦੋਲਨ ਦਾ 3 ਘੰਟੇ ਦਾ ਪ੍ਰੋਗਰਾਮ ਆ ਉਹ ਦਿੱਤਾ। ਆਉਣ ਵਾਲੇ ਦਿਨਾਂ ਵਿੱਚ ਜੇ ਸੈਂਟਰ ਸਰਕਾਰ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨਹੀਂ ਮੰਨਦੀ ਤੇ ਇਸ ਅੰਦੋਲਨ ਨੂੰ ਹੋਰ ਤਿੱਖਿਆ ਕੀਤਾ ਜਾਵੇਗਾ ਤੇ ਉਹ ਇਸ ਅੰਦੋਲਨ ਦਾ ਤੁਸੀਂ ਹੋਰ ਰੂਪ ਦੇਖੋਗੇ ਆਉਣ ਵਾਲੇ ਦਿਨਾਂ ਵਿੱਚ।
ਦੂਜੇ ਆਗੂ ਕਹਿੰਦੇ ਪਏ ਨੇ ਕਿ ਬਈ ਜਗਦੀਸ਼ ਸਿੰਘ ਡੱਲੇਵਾਲ ਹੋਰਾਂ ਨੂੰ ਧਰਨਾ ਵਾਪਸ ਲੈ ਲੈਣਾ ਚਾਹੀਦਾ ਹੈ, ਏਦਾਂ ਇਕੱਲਿਆਂ ਧਰਨੇ ਨਹੀਂ ਲੱਗਦੇ।
ਮੈਂ ਇਹਦੇ ਵਿੱਚ ਸਿੱਧਾ ਸਿੱਧਾ ਨਾਮ ਲੈਂਦਾ ਰੁਲਦੂ ਸਿੰਘ ਮਾਨਸਾ ਦਾ, ਜਿਹਨੂੰ ਪੰਜਾਬ ਵਿੱਚ ਕੁੱਤਾ ਨਹੀਂ ਪੁੱਛਦਾ। ਉਹ ਕਹਿ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਵਾਪਸ ਲੈ ਕੇ ਉਹ ਮੇਰੇ ਕੋਲ ਆਵੇ ਤੇ ਮੈਂ ਫੇਰ ਉਹਦੇ ਨਾਲ ਚੱਲਾਂਗਾ। ਉਹ ਸਰਕਾਰ ਦੀ ਬੋਲੀ ਬੋਲਣ ਵਾਲਾ ਲੀਡਰ ਆਪਣੇ ਆਪ ਨੂੰ ਕਿਸਾਨ ਲੀਡਰ ਕਹਿ ਰਿਹਾ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅੰਦੋਲਨ ਵਾਪਸ ਲਓ ਤੇ ਦੂਜੇ ਪਾਸੇ ਇਹ ਰੁਲਦੂ ਮਾਨਸਾ ਕਹਿ ਰਿਹਾ ਕਿ ਵਾਪਸ ਲਓ, ਤੇ ਫਿਰ ਸਰਕਾਰ ਤੇ ਜਿਹੜਾ ਰੁਲਦੂ ਮਾਨਸੇ ਵਿੱਚ ਕੀ ਫਰਕ ਰਹਿ ਗਿਆ? ਉਹ ਮੈਨੂੰ ਲੱਗਦਾ ਇਹਨੂੰ ਸਪਸ਼ਟ ਕਰ ਦੇਣਾ ਚਾਹੀਦਾ। ਇਹ ਕਿਸਾਨੀ ਮੰਗਾਂ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠਾ ਔਰ ਹੱਕੀ ਮੰਗਾਂ ਨੇ, ਮੰਨੀਆਂ ਹੋਈਆਂ ਸਰਕਾਰ ਦੀਆਂ ਮੰਗਾਂ, ਉਹਦੇ ਵਿੱਚ ਕਿਸੇ ਨੂੰ ਮੈਨੂੰ ਲੱਗਦਾ ਨਹੀਂ ਕਿ ਕੋਈ ਸੱਦਾ ਪੱਤਰ ਦੇਣ ਦੀ ਲੋੜ ਸੀ ਕਿ ਇਹ ਜਿਹੜੇ ਕਿਸਾਨ ਮਰ ਰਹੇ ਨੇ। ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਬਿਆਨ ਦੇਖੋ, ਇੱਕ ਪਾਸੇ ਸੁਪਰੀਮ ਕੋਰਟ ਕਹਿ ਰਿਹਾ ਇਹਦੀ ਜਾਨ ਬਹੁਤ ਕੀਮਤੀ ਹੈ ਤੇ ਉਹ ਦਰਵੇਸ਼ ਲੀਡਰ ਕਹਿ ਰਿਹਾ ਮੇਰੀ ਜਾਨ ਨਾਲੋਂ ਵੱਧ ਤੁਸੀਂ ਉਹਨਾਂ ਕਿਸਾਨਾਂ ਬਾਰੇ ਸੋਚੋ ਜਿਹੜੇ ਫਾਹਾ ਲੈਣ ਲਈ, ਖੁਦਕੁਸ਼ੀਆਂ ਲਈ ਮਜਬੂਰ ਹੋ ਰਹੇ ਨੇ। ਸੋ ਇਹੋ ਜਿਹੇ ਲੀਡਰ ਦੀ ਇਸ ਪੰਜਾਬ ਨੂੰ, ਇਸ ਕਿਸਾਨੀ ਨੂੰ, ਇਸ ਮਜ਼ਦੂਰੀ ਨੂੰ ਲੋੜ ਆ। ਉਹਦੀ ਜਾਨ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਇਹ ਜਿਹੜਾ ਅੰਦੋਲਨ ਇਸੇ ਤਰ੍ਹਾਂ ਜਾਰੀ ਰਹੇਗਾ। ਇਦਾਂ ਦੇ ਲੀਡਰ ਬੇਸ਼ੱਕ ਕਿੰਨਾ ਮਰਜ਼ੀ ਭੌਂਕ ਲੈਣ, ਉਹਦਾ ਲੋਕਾਂ ਤੇ ਜਾਂ ਹੋਰ ਕਿਸੇ ਤੇ ਕੋਈ ਅਸਰ ਨਹੀਂ।
ਅੱਛਾ, ਜੇਕਰ ਡੱਲੇਵਾਲ ਹੋਰਾਂ ਨੂੰ ਕੁਝ ਹੁੰਦਾ ਹੈ ਤੇ ਕੀ ਰੂਪਰੇਖਾ ਹੋ ਸਕਦੀ ਹੈ ਕਿਸਾਨਾਂ ਦੀ?
ਪਹਿਲੀ ਗੱਲ ਤਾਂ ਕਿ ਅਸੀਂ ਇੰਨਾ ਮਜਬੂਰ ਕਰ ਦੇਵਾਂਗੇ ਸਰਕਾਰ ਨੂੰ ਕਿ ਉਹ ਜਿਹੜਾ ਦਰਵੇਸ਼ ਲੀਡਰ ਹੈ ਸਾਡੇ ਵਿੱਚੋਂ ਨਾ ਜਾਵੇ, ਤੇ ਜੇ ਇਹੋ ਜਿਹੇ ਹਾਲਾਤ ਬਣਦੇ ਨੇ, ਉਹਨਾਂ ਦੀ ਜਾਨ ਨੂੰ ਕੋਈ ਖਤਰਾ ਹੁੰਦਾ, ਤੇ ਤੁਸੀਂ ਦੇਖ ਲਓ ਕਿ ਪੰਜਾਬ ਔਰ ਹਰਿਆਣਾ ਵਿੱਚ ਤੇ ਲਾਅ ਐਂਡ ਆਰਡਰ ਸਰਕਾਰਾਂ ਤੋਂ ਸਾਂਭਿਆ ਨਹੀਂ ਜਾਣਾ। ਸੋ ਉਹ ਇਸੇ ਕਰਕੇ ਅਸੀਂ ਸਾਰਾ ਸ਼ਾਂਤਮਈ ਕਰ ਰਹੇ ਹਾਂ ਕਿ ਸਰਕਾਰ ਸਮਾਂ ਰਹਿੰਦਿਆਂ ਸਾਡੀਆਂ ਹੱਕੀ ਮੰਗਾਂ ਮੰਨੇ ਔਰ ਇਹ ਜਿਹੜੀ ਇੱਥੋਂ ਜਿਹੜੀ ਭਾਈਚਾਰਕ ਸਾਂਝ ਆ, ਉਹ ਇਸੇ ਤਰ੍ਹਾਂ ਮਜ਼ਬੂਤ ਰਵੇ। ਸੋ ਸਰਕਾਰ ਨੂੰ ਚਾਹੀਦਾ ਕਿ ਸਾਡੀਆਂ ਹੱਕੀ ਮੰਗਾਂ ਜਲਦ ਤੋਂ ਜਲਦ ਮੰਨੇ।
ਉਹ ਕੇਵਲ ਤੇ ਕੇਵਲ।
ਅੱਜ ਦਾ ਜਿਹੜਾ ਧਰਨਾ ਵਾ, ਇਹ ਸਾਡੀ ਮਜਬੂਰੀ ਆ। ਸਾਨੂੰ ਧਰਨਿਆਂ ਵਾਲੇ ਪਾਸੇ ਨੂੰ, ਸੰਘਰਸ਼ ਵਾਲੇ ਪਾਸੇ ਨੂੰ ਧਕੇਲਿਆ ਜਾ ਰਿਹਾ। ਅਸੀਂ ਪਰਿਵਾਰਾਂ ਵਾਲੇ ਆ, ਕਾਰੋਬਾਰ ਵਾਲੇ ਆ ਔਰ ਗੌਰਮੈਂਟ ਸਰਵਿਸ ਕਰਕੇ ਰਿਟਾਇਰ ਵੀ ਹੋਏ ਆ, ਪਰ ਸਾਨੂੰ ਮਜਬੂਰਨ ਇਸ ਬੰਨੇ ਨੂੰ ਧੱਕਿਆ ਜਾ ਰਿਹਾ। ਜਿਹੜੀਆਂ ਦੇਸ਼ ਦਾ ਪ੍ਰਾਈਮ ਮਿਨਿਸਟਰ, ਜਿਹੜਾ ਆਪਣੀ ਪਰਜਾ ਦਾ ਪਿਤਾ ਅਖਵਾਉਂਦਾ, ਜਦੋਂ ਉਹਨੇ ਸਾਡੇ ਨਾਲ ਕਮਿਟਮੈਂਟ ਕੀਤੀ ਵੀ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ, ਲਾਗੂ ਕਰੂੰਗਾ ਦਿੱਲੀ, ਉਹਦੇ ਬਾਰ-ਬਾਰ ਆਸ਼ਵਾਸਨ ਦੇਣ ਦੇ, ਬਾਰ-ਬਾਰ ਯਕੀਨ ਦਿਵਾਉਣ ਦੇ, ਉਹ ਮੰਗਾਂ ਮੰਨਣ ਦੀ ਬਜਾਏ ਚੋਰ ਮੋਰੀਆਂ ਰਾਹੀਂ ਹੋਰ ਕਾਨੂੰਨ ਲਿਆ ਕੇ ਉਹਨਾਂ ਮੰਗਾਂ ਨੂੰ ਮੁੜ ਕੇ ਇਗਨੋਰ ਕੀਤਾ ਜਾ ਰਿਹਾ। ਇਸ ਕਰਕੇ ਸਾਨੂੰ ਇਹ ਰੇਲਾਂ ਰੋਕਣਾ, ਧਰਨੇ ਲਾਉਣੇ, ਠੰਡ ਦੇ ਵਿੱਚ ਰਾਤ ਰਹਿਣਾ, ਇਹ ਸਾਡੀ ਮਜਬੂਰੀ ਆ। ਇਹਦੀ ਜ਼ਿੰਮੇਵਾਰ ਸਰਕਾਰ ਆ। ਜੇ ਡੱਲੇਵਾਲ ਸਾਹਿਬ ਨੂੰ ਅੱਜ ਸਾਡੇ 23 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੂੰ। ਮਰਨ ਵਰਤ ਜਿਹੜਾ ਵਾ, ਇਹ ਆਖਰੀ ਹਥਿਆਰ ਆ। ਜਦੋਂ ਕੋਈ ਮਰਨ ਵਰਤ ਤੇ ਬਹਿੰਦਾ ਔਰ ਆਪਣੀ ਪ੍ਰਾਪਰਟੀ ਲਿਖ ਕੇ ਦਿੰਦਾ ਕਿ ਮੈਂ ਆਪਣੀ ਘਰ ਦੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾਂ ਕਰਦਾ ਔਰ ਜਿਹੜਾ ਮੇਰਾ ਸਰੀਰ ਆ, ਜਿਹੜੀ ਮੇਰੀ ਸੋਚ ਆ, ਇਹ ਮੈਂ ਕਿਸਾਨਾਂ ਮਜ਼ਦੂਰਾਂ ਪ੍ਰਤੀ ਮੈਂ ਇਹਦਾ ਵਸੀਅਤ ਕਰਦਾ ਵਾਂ। ਤੁਸੀਂ ਸਾਰੇ ਸੰਸਾਰ ਦਾ, ਸਾਰੇ ਹਿੰਦੁਸਤਾਨ ਦਾ ਪੈਸਾ ਇਕੱਠਾ ਕਰਕੇ ਉਹਨਾਂ ਪੰਜਾਂ ਬੰਦਿਆਂ ਕੋਲ ਗਹਿਣੇ ਪਾ ਰਹੇ ਜੇ, ਜਿਹੜੇ ਬੰਦੇ ਇਹਨਾਂ ਪਰਜਾ ਨੂੰ ਵਲੇਟ ਕੇ ਆਪਣੇ ਪੈਰਾਂ ਥੱਲੇ ਦਰੜ ਕੇ ਆਪਣੀਆਂ ਜਾਇਦਾਦਾਂ ਬਣਾਉਣ ਜਾ ਰਹੇ ਆ। ਸੋ ਇਸ ਲੁੱਟ ਨੂੰ ਰੋਕਣ ਵਾਸਤੇ, ਇਹਨਾਂ ਦੀ ਜਿਹੜੀ ਕਿਰਤ ਕਮਾਈ ਆ, ਉਹਦਾ ਮੁੱਲ ਪਾਉਣ ਵਾਸਤੇ ਅਸੀਂ ਰੇਲਾਂ ਰੋਕੀਆਂ। ਸਾਡੀ ਮਜਬੂਰੀ ਆ। ਸਾਡਾ ਕੋਈ ਚਾਅ ਨਹੀਂ, ਸਾਡਾ ਕੋਈ ਲੀਡਰ ਨਹੀਂ, ਸਾਡਾ ਕੋਈ ਇਹ ਗੱਲ ਕਹਿੰਦਾ ਕਿ ਅਸੀਂ ਸਰਕਾਰ ਦੇ ਨਾਲ ਕੰਮ ਦੇ ਵਿੱਚ ਰੁਕਾਵਟ ਪਾਈਏ। ਇਹ ਰੁਕਾਵਟ ਜਿਹੜੀ ਪਾ ਰਹੀ ਸਰਕਾਰ ਪਾ ਰਹੀ ਆ, ਇਹਦਾ ਸਰਕਾਰ ਨੂੰ ਪਤਾ ਹੋਵੇ ਇਹਦਾ ਕੀ ਕਾਰਨ ਆ, ਸਾਨੂੰ ਇਹਦੀ ਕੋਈ ਸਮਝ ਨਹੀਂ ਆ ਰਹੀ।
ਮੈਂ ਨਰਿੰਦਰ ਸਿੰਘ ਕੋਟਲਾ ਬਾਮਾ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਹਾਂ। ਅੱਜ ਅਸੀਂ ਜਿਹੜਾ ਧਰਨਾ ਲਾਇਆ ਵਾ, ਸਾਡੇ ਡੱਲੇਵਾਲ ਸਾਹਿਬ ਨੂੰ 23 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਉਹ ਤੋਂ 10 ਦਿਨ, 10 ਮਹੀਨੇ ਪਹਿਲਾਂ ਹੋ ਗਏ ਆਪਾਂ ਬਾਰਡਰ ਤੇ ਬੈਠੇ ਆ ਖਨੌਰੀ ਤੇ ਸ਼ੰਭੂ ਤੇ, ਜਦੋਂ ਕਿ ਸਾਡੀ ਕੋਈ ਕਿਸੇ ਬੰਨੇ ਗੱਲ ਨਹੀਂ ਸੁਣੀ ਸਰਕਾਰ ਨੇ। ਅਸੀਂ ਕਈ ਥਾਈਂ ਮੀਟਿੰਗਾਂ ਹੋਈਆਂ, ਕਈ ਕੁਝ ਉਹਨਾਂ ਕਿਹਾ ਵੀ ਪਹਿਲਾਂ ਤੁਸੀਂ ਜਿਹੜੇ ਆ ਟਰੈਕਟਰ ਟਰਾਲੀ ਜਿਹੜੇ ਆ ਨਹੀਂ ਜਾਣ ਦੇਣੇ, ਪੈਦਲ ਚੱਲ ਕੇ ਦਿੱਲੀ ਆਓ। ਤੇ ਜੇ ਪੈਦਲ ਚੱਲ ਕੇ ਗਏ ਆ ਤੇ ਇਹਨਾਂ ਫਿਰ ਵੀ ਸਾਨੂੰ ਨਹੀਂ ਜਾਣ ਦਿੱਤਾ। ਪਹਿਲਾਂ ਉੱਤੇ ਫੁੱਲ ਸੁੱਟੇ, ਫਿਰ ਉਹਨਾਂ ਉੱਤੇ ਅੱਥਰੂ ਗੈਸ ਸੁੱਟੇ। ਇਹ ਬੜੀ ਇੱਕ ਸ਼ਰਮਨਾਕ ਘਟਨਾ ਵਾ। ਇਹਦਾ ਮਤਲਬ ਸਾਨੂੰ ਇਹ ਸਰਕਾਰਾਂ ਮਜ਼ਾਕ ਕਰ ਰਹੀਆਂ ਨੇ ਵੀ ਇਹ ਕਿਸਾਨ ਇਦਾਂ ਹੀ ਆ। ਸੋ ਇਸ ਦੇ ਵਿਰੋਧ ਵਿੱਚ ਪੂਰੇ ਪੰਜਾਬ 'ਚ ਅੱਜ ਰੇਲਾਂ ਕਈ ਥਾਵਾਂ ਤੇ ਡੱਕੀਆਂ ਗਈਆਂ ਨੇ ਤੇ ਇਹ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਇਹ ਧਰਨੇ ਲੱਗਦੇ ਰਹਿਣਗੇ, ਰੇਲਾਂ ਡੱਕੀਆਂ ਜਾਣਗੀਆਂ। ਰੇਲਾਂ ਡੱਕਣ ਦਾ ਸਾਨੂੰ ਇੰਨਾ ਪਤਾ ਵਾ ਵੀ ਸਾਡੇ ਭੈਣ ਭਰਾ ਦੁਖੀ ਹੁੰਦੇ ਨੇ, ਇਹ ਅਸੀਂ ਜਾਣਦੇ ਆ, ਪਰ ਸਾਡੀ ਮਜਬੂਰੀ ਆ। ਸਾਨੂੰ ਇਹ ਤੋਂ ਬਗੈਰ ਕੋਈ ਹੱਲ ਹੀ ਨਹੀਂਗਾ ਵੀ ਸਾਡੇ ਕੋਲ ਕੋਈ ਅਸਲਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਸਾਡਾ ਤੇ ਇਹੋ ਹੀ ਹਥਿਆਰ ਆ ਵੀ ਰੇਲਾਂ ਡੱਕ ਲਓ ਜਾਂ ਕੋਈ ਜਾਮ ਕਰ ਲਓ। ਸੋ ਇਸ ਕਰਕੇ ਇਹ ਧਰਨਾ ਜਿਹੜਾ ਅੱਜ ਲੱਗਾ ਹੋਇਆ।